ਦੋਸਤੋ, punjab, Haryana, Rajasthan ਦੇ ਕਿਸਾਨ ਇੱਕ ਵਾਰ ਫੇਰ ਤੋਂ ਦਿੱਲੀ ਵੱਲ ਕੂਚ ਕਰ ਚੁੱਕੇ ਹਨ। ਇਸ ਅੰਦੋਲਨ ਨੂੰ ਕਿਸਾਨ ਮੋਰਚਾ 2 ਦਾ ਨਾਮ ਦਿੱਤਾ ਗਿਆ ਹੈ। 13 ਤਰੀਕ ਦੀ ਸਵੇਰ ਤੋਂ ਲੈ ਕੇ ਹੀ ਕਿਸਾਨਾਂ ਤੇ ਪੁਲਿਸ ਵਿਚਾਲੇ ਝੜਪਾਂ ਚੱਲ ਰਹੀਆਂ ਹਨ। ਕਿਸਾਨ ਦਿੱਲੀ ਪਹੁੰਚਣ ਲਈ ਬੇਜ਼ਿੱਦ ਹਨ। ਉੱਥੇ ਹੀ ਪੁਲਿਸ ਪ੍ਰਸ਼ਾਸਨ ਅਤੇ ਸਰਕਾਰ ਦਾ ਵੀ ਪੂਰਾ ਜ਼ੋਰ ਲੱਗਿਆ ਹੋਇਆ ਕਿ ਕਿਸਾਨਾਂ ਨੂੰ ਦਿੱਲੀ ਪਹੁੰਚਣ ਤੋਂ ਰੋਕਿਆ ਜਾਵੇ। ਤੁਹਾਨੂੰ ਸਭ ਨੂੰ ਯਾਦ ਹੋਵੇਗਾ ਕਿ ਇਸ ਤੋਂ ਪਹਿਲਾਂ ਵੀ ਇੱਕ ਕਿਸਾਨ ਮੋਰਚਾ ਲੱਗਾ ਸੀ, ਜੋ ਕਰੀਬ 13 ਮਹੀਨਿਆਂ ਤੱਕ ਚੱਲਿਆ ਸੀ ਤੇ ਅਖੀਰ ਨੂੰ ਸਰਕਾਰ ਨੂੰ ਝੁਕਣਾ ਪਿਆ ਸੀ ਅਤੇ ਖੇਤੀਬਾੜੀ ਸੰਬੰਧੀ 3 ਕਾਲੇ ਕਾਨੂੰਨ ਵਾਪਸ ਲੈਣੇ ਪਏ ਸਨ। ਪਹਿਲਾ ਕਿਸਾਨ ਮੋਰਚਾ ਮੰਡੀਕਰਨ ਨੂੰ ਮੁੱਖ ਰੱਖ ਕੇ ਲੱਗਿਆ ਸੀ ਕਿ ਸਰਕਾਰ ਮੰਡੀਕਰਨ ਪ੍ਰਣਾਲੀ ਨੂੰ ਤੋੜ ਰਹੀ ਹੈ ਅਤੇ ਕਿਸਾਨ ਮਜ਼ਦੂਰ ਇਸ ਦੇ ਉਲਟ ਖੜੇ ਹੋਏ ਸਨ ਤੇ 13 ਮਹੀਨਿਆਂ ਬਾਅਦ ਸਰਕਾਰ ਨੂੰ ਝੁਕਣਾ ਪਿਆ ਸੀ। ਪਰ ਹੁਣ ਜਿਹੜੇ ਕਿਸਾਨ ਅੰਦੋਲਨ ਸ਼ੁਰੂ ਹੋਣ ਜਾ ਰਿਹਾ ਹੈ, ਇਸ ਦੀਆਂ ਮੁੱਖ ਮੰਗਾਂ ਕੀ ਹਨ, ਕੀ ਚੀਜ਼ ਸਰਕਾਰ ਕੋਲੋਂ ਜਾਂ ਕਿਹੜੇ ਕਾਨੂੰਨ ਦੇ ਵਿਰੁੱਧ ਕਿਸਾਨ ਹੁਣ ਫੇਰ ਇੱਕ ਵਾਰ ਸੜਕਾਂ ਤੇ ਆਏ ਹਨ, ਕਿਸਾਨ ਮੋਰਚਾ 2 ਲੱਗਣ ਦਾ ਮੁੱਖ ਕਾਰਨ ਕੀ ਹੈ, ਇਸ ਬਾਰੇ ਅੱਜ ਦੇ ਇਸ ਐਪੀਸੋਡ ਵਿੱਚ ਚਰਚਾ ਕਰਾਂਗੇ ਤੇ ਨਾਲ ਹੀ ਜਾਣਕਾਰੀ ਸਾਂਝੀ ਕਰਾਂਗੇ ਕਿ ਇਸ ਵਾਰ ਕਿਸਾਨ ਕਿੰਨੀ ਕੁ ਤਿਆਰੀ ਕਰਕੇ ਆਏ ਹਨ ਅਤੇ ਸਰਕਾਰ ਦੀ ਖੁਫੀਆ ਰਿਪੋਰਟ, ਸਰਕਾਰ ਦੀ CID ਕੋਲ ਕੀ ਜਾਣਕਾਰੀ ਪਹੁੰਚੀ ਹੈ। ਇਹਨਾਂ ਸਾਰੇ ਮੁੱਦਿਆਂ ਬਾਰੇ ਚਰਚਾ ਕਰਾਂਗੇ। ਸੋ ਸਭ ਤੋਂ ਪਹਿਲਾਂ ਬੇਨਤੀ ਹੈ ਕਿ ਵੀਡੀਓ ਅਖੀਰ ਤੱਕ ਜ਼ਰੂਰ ਦੇਖਿਓ ਅਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਜੇਕਰ ਕਿਸਾਨਾਂ ਦੀਆਂ ਮੁੱਖ ਮੰਗਾਂ ਦੀ ਗੱਲ ਕਰੀਏ ਤਾਂ ਕਿਸਾਨਾਂ ਦੀਆਂ ਸਭ ਤੋਂ ਮੁੱਖ ਮੰਗਾਂ ਇਸ ਪ੍ਰਕਾਰ ਹਨ। ਸਭ ਤੋਂ ਪਹਿਲੀ ਮੰਗ ਹੈ ਕਿ ਹਰੇਕ ਫਸਲ ਦਾ ਘੱਟੋ ਘੱਟ ਸਮਰਥਨ ਮੁੱਲ ਭਾਵ MSP ਦੀ ਗਰੰਟੀ, ਮਤਲਬ ਕਿ ਸਰਕਾਰ ਵੱਲੋਂ ਕਿਸਾਨਾਂ ਦੀ ਹਰੇਕ ਫਸਲ ਲਈ ਇੱਕ ਭਾਅ ਨਿਯਤ ਕੀਤਾ ਜਾਵੇ ਤੇ ਉਸ ਤੇ ਕਾਨੂੰਨ ਬਣਾਇਆ ਜਾਵੇ ਕਿ ਜੇਕਰ ਕੋਈ ਵਪਾਰੀ ਜਾਂ ਸਰਕਾਰ ਖੁਦ ਇਸ ਨਿਯੁਕਤ ਕੀਤੇ ਰੇਟ ਤੋਂ ਘੱਟ ਮੁੱਲ ਤੇ ਕਿਸਾਨ ਦੀ ਫਸਲ ਖਰੀਦੇਗਾ ਤਾਂ ਉਸ ਦੇ ਵਿਰੁੱਧ ਕਾਨੂੰਨੀ ਕਾਰਵਾਈ ਕੀਤੀ ਜਾਵੇ। ਅਜਿਹਾ ਇੱਕ ਪੱਕਾ ਕਾਨੂੰਨ ਬਣਾਇਆ ਜਾਵੇ ਤਾਂ ਜੋ ਜੋ ਵੀ ਫਸਲ ਕਿਸਾਨ ਬੀਜੇਗਾ ਉਸ ਨੂੰ ਮੰਡੀਆਂ ਵਿੱਚ ਨਾ ਰੁਲਣਾ ਪਵੇ ਤੇ ਆਪਣੀ ਫਸਲ ਸੜਕਾਂ ਤੇ ਨਾ ਖਿਲਾਰ ਕੇ ਖਾਲੀ ਹੱਥ ਵਾਪਸ ਨਾ ਮੁੜਨਾ ਪਵੇ। ਦੂਜੀ ਮੁੱਖ ਮੰਗ ਇਹ ਹੈ ਕਿ ਸਰਕਾਰ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਲਾਗੂ ਕਰੇ। ਸਵਾਮੀਨਾਥਨ ਕੀ ਹੈ ਕਿ ਸਰਕਾਰ ਵੱਲੋਂ ਖੁਦ ਪੂਰੇ ਭਾਰਤ ਵਿੱਚ ਕਿਸਾਨੀ ਤੇ ਇੱਕ ਸਰਵੇ ਕਰਵਾਇਆ ਗਿਆ ਸੀ ਕਿ ਕਿਸਾਨਾਂ ਦੀ ਹਾਲਤ ਕਿਵੇਂ ਸੁਧਰੇਗੀ, ਤਾਂ ਉਸ ਵਕਤ ਇਸ ਸਵਾਮੀਨਾਥਨ ਕਮਿਸ਼ਨ ਨੇ ਆਪਣੀ ਰਿਪੋਰਟ ਵਿੱਚ ਇਹ ਲਿਖਿਆ ਸੀ ਕਿ ਘੱਟੋ ਘੱਟ ਕਿਸਾਨਾਂ ਨੂੰ ਉਹਨਾਂ ਦੀ ਬੀਜੀ ਹੋਈ ਫਸਲ ਦੇ ਖਰਚੇ ਅਤੇ ਹੋਰ ਬਾਕੀ ਖਰਚਿਆਂ ਵਿੱਚ ਜੋੜ ਕੇ ਸਰਕਾਰ ਵੱਲੋਂ ਇੱਕ ਪੱਕਾ ਰੇਟ ਫਿਕਸ ਕੀਤਾ ਜਾਵੇ। ਜਿਵੇਂ ਕਿ ਉਦਾਹਰਨ ਦੇ ਤੌਰ ਤੇ ਇੱਕ ਕੋਲਡ ਡਰਿੰਕ ਬਣਾਉਣ ਵਾਲੀ ਕੰਪਨੀ ਕੋਲਡ ਡਰਿੰਕ ਦੀ ਇੱਕ ਬੋਤਲ ਨੂੰ ਬਣਾਉਣ ਲਈ ਉਸਦੇ ਲੱਗੇ ਪੂਰੇ ਪੈਸੇ ਅਤੇ ਆਪਣਾ ਮੁਨਾਫਾ ਜੋੜ ਕੇ ਫਿਰ ਬੋਤਲ ਤੇ ਰੇਟ ਲਿਖਦੀ ਹੈ ਕਿ ਮੈਂ ਬੋਤਲ ਦਾ ਇੰਨਾ ਰੇਟ ਲੈਣਾ।
ਉਸੇ ਤਰ੍ਹਾਂ ਕਿਸਾਨ ਨੂੰ ਵੀ ਇੱਕ ਫਸਲ ਦੇ ਸਾਰੇ ਖਰਚੇ ਜੋੜ ਕੇ ਅਤੇ ਉਸ ਦਾ ਮੁਨਾਫਾ ਜੋੜ ਕੇ ਇੱਕ ਪੱਕਾ ਭਾਅ ਦਿੱਤਾ ਜਾਵੇ, ਤਾਂ ਜੋ ਕਿਸਾਨ ਨੂੰ ਵੀ ਇਹ ਕੋਈ ਚਿੰਤਾ ਨਾ ਹੋਵੇ ਕਿ ਮੈਂ ਜੋ ਫਸਲ ਬੀਜੀ ਹੈ ਇਹ ਮੈਨੂੰ ਸੜਕਾਂ ਤੇ ਨਹੀਂ ਸੁੱਟਣੀ ਪਵੇਗੀ, ਇਸ ਦਾ ਮੈਨੂੰ ਇੰਨਾ ਭਾਅ ਮਿਲੇਗਾ ਹੀ ਮਿਲੇਗਾ। ਕਿਸਾਨ ਮੋਰਚਾ 2 ਦੀ ਤੀਜੀ ਮੁੱਖ ਮੰਗ ਇਹ ਹੈ ਕਿ ਯੂਪੀ ਦੇ ਲਖੀਮਪੁਰ ਖੀਰੀ ਵਿੱਚ ਮਾਰੇ ਗਏ ਕਿਸਾਨਾਂ ਦੇ ਪਰਿਵਾਰ ਜਾਂ ਜ਼ਖਮੀ ਹੋਏ ਕਿਸਾਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ। ਹੋਇਆ ਕੀ ਸੀ ਕਿ ਜਦੋਂ ਬੀਜੇਪੀ ਦੇ ਮੰਤਰੀ ਨੇ ਕਿਸਾਨਾਂ ਦੇ ਧਰਨੇ ਉੱਤੇ ਗੱਡੀ ਚੜ੍ਹਾ ਕੇ ਕਈ ਕਿਸਾਨ ਸ਼ਹੀਦ ਕਰ ਦਿੱਤੇ ਸਨ ਤੇ ਬਹੁਤ ਸਾਰੇ ਕਿਸਾਨ ਜ਼ਖਮੀ ਹੋਏ ਸਨ, ਉਹਨਾਂ ਨੂੰ ਸਰਕਾਰ ਵੱਲੋਂ ਮੁਆਵਜ਼ਾ ਦੇਣ ਦੀ ਗੱਲ ਕੀਤੀ ਗਈ ਸੀ, ਪਰ ਉਹ ਪੂਰੀ ਅਜੇ ਤੱਕ ਨਹੀਂ ਹੋਈ। ਚੌਥੀ ਮੰਗ ਇਹ ਕਿ ਬਿਜਲੀ ਸੋਧ ਬਿੱਲ, ਕਿਸਾਨਾਂ ਨੂੰ ਮਿਲਣ ਵਾਲੀ ਬਿਜਲੀ ਦੇ ਕਾਨੂੰਨਾਂ ਵਿੱਚ ਜ਼ਰੂਰੀ ਸੋਧਾਂ ਕੀਤੀਆਂ ਜਾਣ। ਪੰਜਵੀਂ ਅਤੇ ਸਭ ਤੋਂ ਵੱਡੀ ਮੰਗ ਇਹ ਹੈ ਕਿ ਕਿਸਾਨ ਮਜ਼ਦੂਰਾਂ ਦੇ ਸਮੁੱਚੇ ਕਰਜ਼ੇ ਉੱਤੇ ਸਰਕਾਰ ਵੱਲੋਂ ਲੀਕ ਮਾਰੀ ਜਾਵੇ, ਭਾਵ ਕਿ ਕਿਸਾਨਾਂ ਮਜ਼ਦੂਰਾਂ ਦਾ ਸਮੁੱਚਾ ਕਰਜ਼ਾ ਮਾਫ ਕੀਤਾ ਜਾਵੇ, ਕਿਉਂਕਿ ਕਰਜ਼ੇ ਕਾਰਨ ਹੀ ਹਰ ਸਾਲ ਭਾਰਤ ਵਿੱਚ ਲੱਖਾਂ ਕਿਸਾਨ ਆਤਮ ਹੱਤਿਆ ਕਰਦੇ ਹਨ, ਪਰ ਆਤਮ ਹੱਤਿਆ ਤੋਂ ਬਾਅਦ ਵੀ ਉਸ ਕਿਸਾਨ ਦੇ ਪਰਿਵਾਰ ਨੂੰ ਕਰਜ਼ੇ ਤੋਂ ਛੁਟਕਾਰਾ ਨਹੀਂ ਮਿਲਦਾ, ਕਿਉਂਕਿ ਸਰਕਾਰ ਵੱਲੋਂ ਜਾਂ ਬੈਂਕਾਂ ਵੱਲੋਂ ਪਹਿਲਾਂ ਹੀ ਕਿਸਾਨ ਦੀ ਜ਼ਮੀਨ ਦੇ ਕਾਗਜ਼ ਅਤੇ ਜ਼ਮੀਨ ਨੂੰ ਗਹਿਣੇ ਰੱਖ ਕੇ ਫੇਰ ਕਰਜ਼ਾ ਦਿੱਤਾ ਜਾਂਦਾ ਹੈ। ਕਰਜ਼ਾਈ ਕਿਸਾਨ ਭਾਵੇਂ ਆਤਮ ਹੱਤਿਆ ਕਰਕੇ ਹੀ ਕਿਉਂ ਨਾ ਮਰ ਜਾਵੇ, ਪਰ ਉਸ ਦੇ ਮਗਰੋਂ ਵੀ ਪਰਿਵਾਰ ਨੂੰ ਕਰਜ਼ਾ ਵਾਪਸ ਕਰਨਾ ਹੀ ਪੈਂਦਾ ਹੈ। ਛੇਵੀਂ ਮੰਗ ਇਹ ਹੈ ਕਿ ਪਹਿਲੇ ਕਿਸਾਨ ਮੋਰਚੇ ਦੌਰਾਨ ਜਿੰਨੇ ਵੀ ਕਿਸਾਨਾਂ ਉੱਤੇ ਪਰਚੇ ਹੋਏ ਸਨ, ਉਹ ਸਾਰੇ ਦੇ ਸਾਰੇ ਰੱਦ ਕੀਤੇ ਜਾਣ। ਜੇ ਸਰਕਾਰ ਤਿੰਨ ਕਾਨੂੰਨ ਵਾਪਸ ਲੈ ਸਕਦੀ ਹੈ ਤਾਂ ਇਹ ਪਰਚੇ ਵੀ ਤਿੰਨ ਕਾਲੇ ਕਾਨੂੰਨਾਂ ਦੇ ਖਿਲਾਫ ਹੀ ਹੋਏ ਸਨ। ਇਸ ਲਈ ਪਹਿਲੇ ਕਿਸਾਨ ਮੋਰਚੇ ਦੌਰਾਨ ਜਿੰਨੀਆਂ ਵੀ ਕਿਸਾਨਾਂ ਉੱਤੇ ਕਾਰਵਾਈਆਂ ਹੋਈਆਂ ਸਨ, ਉਹਨਾਂ ਨੂੰ ਸਰਕਾਰ ਵੱਲੋਂ ਵਾਪਸ ਲਿਆ ਜਾਵੇ। ਇਸੇ ਤਰ੍ਹਾਂ ਦੀਆਂ ਹੋਰ ਵੀ ਬਹੁਤ ਸਾਰੀਆਂ ਮੰਗਾਂ ਹਨ ਜੋ ਕਿਸਾਨਾਂ ਵੱਲੋਂ ਸਰਕਾਰ ਅੱਗੇ ਰੱਖੀਆਂ ਗਈਆਂ ਹਨ। ਇਹਨਾਂ ਮੰਗਾਂ ਵਿੱਚੋਂ ਜ਼ਿਆਦਾਤਰ ਮੰਗਾਂ ਉਹ ਹਨ ਜਿਹੜੀਆਂ ਸਰਕਾਰ ਵੱਲੋਂ ਪਹਿਲਾਂ ਕਈ ਵਾਰ ਮੰਨੀਆਂ ਜਾ ਚੁੱਕੀਆਂ ਹਨ, ਪਰ ਉਹ ਅਜੇ ਤੱਕ ਲਾਗੂ ਨਹੀਂ ਕੀਤੀਆਂ ਗਈਆਂ। ਹਰੇਕ ਵਾਰ ਲਾਰੇ ਲਾ ਕੇ ਹੀ ਮੋੜ ਦਿੱਤਾ ਜਾਂਦਾ ਹੈ। ਉੱਥੇ ਹੀ ਜੇਕਰ ਗੱਲ ਕਰੀਏ ਕਿਸਾਨਾਂ ਦੀ ਤਿਆਰੀ ਦੀ ਅਤੇ ਸਰਕਾਰ ਦੀ ਇੰਟੈਲੀਜੈਂਸੀ CID ਦੀ, ਤਾਂ ਇਸ ਮੋਰਚੇ ਦੇ ਸੰਬੰਧੀ ਅਨੁਮਾਨ ਲਗਾਏ ਗਏ ਹਨ ਕਿ ਕਿਸਾਨਾਂ ਵੱਲੋਂ ਇਸ ਵਾਰ ਆਪਣੇ ਨਾਲ 6-6 ਮਹੀਨਿਆਂ ਦਾ ਰਾਸ਼ਨ ਕਿਸਾਨ ਆਪਣੇ ਨਾਲ ਘਰੋਂ ਲੈ ਕੇ ਤੁਰੇ ਹਨ, ਕਿ ਜੇਕਰ ਮੋਰਚਾ ਲੰਬਾ ਸਮਾਂ ਵੀ ਚੱਲਦਾ ਹੈ ਤਾਂ ਉਸ ਦਾ ਪਹਿਲਾਂ ਹੀ ਇੰਤਜ਼ਾਮ ਕੀਤਾ ਗਿਆ ਹੈ। ਜੋ ਸਰਕਾਰ ਵੱਲੋਂ ਰਾਹ ਵਿੱਚ ਬੈਰੀਕੇਡਿੰਗ ਕੀਤੀ ਗਈ ਹੈ, ਉਸ ਨੂੰ ਉਖਾੜਨ ਵਾਸਤੇ ਵੀ ਕਿਸਾਨ ਇਸ ਵਾਰ JCB ਮਸ਼ੀਨਾਂ, ਹਾਈਡਰੇ ਆਪਣੇ ਨਾਲ ਲੈ ਕੇ ਚੱਲੇ ਹਨ। ਮੁੱਕਦੀ ਗੱਲ ਇਹ ਹੈ ਕਿ ਕਿਸਾਨਾਂ ਵੱਲੋਂ ਸਿੱਧਾ ਸਪਸ਼ਟ ਚੇਤਾਵਨੀ ਹੈ ਕਿ ਉਹ ਇਸ ਵਾਰ ਕਿਸੇ ਲਾਰੇ ਲੱਪੇ ਜਾਂ ਗੱਲਾਂ ਵਿੱਚ ਆ ਕੇ ਉੱਠਣ ਵਾਲੇ ਨਹੀਂ। ਇਸ ਵਾਰ ਕਿਸਾਨ ਆਪਣੀਆਂ ਮੰਗਾਂ ਮਨਵਾ ਕੇ ਹੀ ਵਾਪਸ ਜਾਣਗੇ। ਇਹ ਗੱਲ ਸਰਕਾਰ ਨੂੰ ਵੀ ਪਤਾ ਹੈ ਕਿ ਉੱਪਰੋਂ ਸਿਰ ਤੇ ਲੋਕ ਸਭਾ ਇਲੈਕਸ਼ਨ ਵੀ ਆ ਗਿਆ, ਇਸੇ ਲਈ ਸਰਕਾਰ ਦੀ ਵੀ ਕਿਸਾਨਾਂ ਨੂੰ ਰੋਕਣ ਲਈ ਪੂਰੀ ਵਾਹ ਲੱਗੀ ਹੋਈ ਹੈ, ਪਰ ਕਿਸਾਨ ਦਿੱਲੀ ਪਹੁੰਚ ਕੇ ਹੀ ਦਮ ਲੈਣਗੇ। ਸੋ ਦੋਸਤੋ, ਇਹ ਸੀ ਅੱਜ ਦੀ ਵੀਡੀਓ।
ਵੀਡੀਓ ਪੂਰੀ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਅਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ Brief punjab ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।